ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਬਹੋੜੁ ਵਿਖੇ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਅਨੀਲ ਜੋਸ਼ੀ ਦੇ ਹੱਕ ਦੇ ਵਿੱਚ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਗੁਲਜਾਰ ਸਿੰਘ ਰਣੀਕੇ, ਸਰਪੰਚ ਹਰਜੀਤ ਸਿੰਘ ਬਹੋੜੁ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ 2024 ਦੀਆਂ ਚੋਣਾਂ ਨੂੰ ਲੈ ਕੇ ਹਲਕਾ ਅਟਾਰੀ ਦੇ ਸਰਪੰਚ ਅਤੇ ਪੰਚਾਂ ਨੂੰ ਲਾਹੇਬੰਦ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਆਉਣ ਵਾਲੀਆਂ 2024 ਦੀਆਂ ਵੋਟਾਂ ਦੇ ਵਿੱਚ ਪੰਜਾਬ ਦੇ ਸਾਬਕਾ ਲੋਕਲ ਬੋਡੀ ਮੰਤਰੀ ਅਨੀਲ ਜੋਸ਼ੀ ਨੂੰ ਭਾਰੀ ਬਹੁਮਤ ਨਾਲ ਜਿਤਾਉਣਾ ਹੈ ਅਤੇ ਪੰਜਾਬ ਦੇ ਅੰਦਰ 13 ਦੀਆਂ 13 ਸੀਟਾਂ ਉੱਪਰ ਸ਼੍ਰੋਮਣੀ ਅਕਾਲੀ ਦਲ ਇਕੱਲੇ ਹੀ ਚੋਣ ਲੜ ਰਿਹਾ ਹੈ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਾਥ ਦਿਓ, ਤਾਂ ਜੋ ਲੋਕ ਸਭਾ ਵਿੱਚ ਪੰਜਾਬ ਦੇ ਨੁਮਾਇੰਦੇ ਬਣ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੋਕ ਸਭਾ ਮੈਂਬਰ ਗੂੰਜ ਸਕਣ ਅਤੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰ ਸਕਣ। ਇਸ ਮੌਕੇ ਸਰਦਾਰ ਗੁਲਜਾਰ ਸਿੰਘ ਰਣੀਕੇ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਸਰੋਪੇ ਦੇ ਕੇ ਸਨਮਾਨ ਕੀਤਾ ਗਿਆ।
ਉਮੀਦਵਾਰ ਐਲਾਨਿਆ ਤੇ ਅੱਜ ਨਗਰ ਬਹੋੜੁ ਅਤੇ ਹੋਰ ਲਾਗੇ ਦੇ ਪਿੰਡਾਂ ਗੁਲਜਾਰ ਸਿੰਘ ਜੀ ਰਣੀਕੇ ਹੋਰਾਂ ਦੇ ਦਰਸ਼ਨ ਕਰਨ ਪਹੁੰਚੇ ਨੇ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਅਟਾਰੀ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਗੁਲਜਾਰ ਸਿੰਘ ਜੀ ਰਣੀਕੇ। ਅਕਾਲੀ ਦਲ, ਸਰਦਾਰ ਗੁਲਜਾਰ ਸਿੰਘ ਰਣੀਕੇ, ਅਨਿਲ ਜੋਸ਼ੀ ਜੀ।
ਮੇਰਾ 11 ਨਹੀਂ, 111। ਇਹ ਬਾਰਡਰ ਬੋਰਡਰ ਹੈ ਨਾ, ਇਹ ਗਲ 'ਚ ਅੰਗੂਠ ਦੇਣਾ ਪੈਣਾ ਰਣੀਕੇ ਸਾਹਿਬ, ਇਹ ਗਲ 'ਚ ਅੰਗੂਠ ਦੇਣਾ ਪੈਣਾ, ਭੁਲਾਉਣਾ ਵਾ ਆਪਾਂ। ਸਾਡਾ ਰੁਜ਼ਗਾਰ, ਸਾਡਾ ਕਾਰੋਬਾਰ ਇਸ ਬਾਰਡਰ ਦੇ ਸਿਰ ਤੇ ਹੈ। ਨਾ ਸਾਡੇ ਕੋਲ ਕੋਈ ਬੰਦਰਗਾਹ, ਨਾ ਸਾਡੇ ਕੋਲ ਕੋਈ ਡਰਾਈ ਪੋਰਟ, ਨਾ ਸਾਡੀ ਇੰਡਸਟਰੀ ਚੱਲੇ ਵੀ ਬਿਹਾਰ ਤੋਂ ਆਵੇ ਰਾਅ ਮਟੀਰੀਅਲ, ਇੱਥੇ ਤਿਆਰ ਹੋਵੇ ਚੀਜ਼, ਫਿਰ ਬਿਹਾਰ 'ਚ ਜਾਵੇ, ਬੰਬਈ ਤੋਂ ਆਵੇ ਰਾਅ ਮਟੀਰੀਅਲ। ਕਿਰਾਏ ਨਹੀਂ ਮਾਣ ਹੈ, ਸਾਡਾ ਕੰਪੀਟੀਸ਼ਨ 'ਚ ਫੇਲ ਹੋ ਜਾਂਦੇ। ਸਾਡੀ ਚੀਜ਼ ਬਿਹਾਰ ਜਿਹੜੀਆਂ ਚੀਜ਼ਾਂ ਬਣਦੀਆਂ, ਸਾਡੀ ਤੇ ਚੀਜ਼ ਹੀ ਉਹਦੇ ਨਾਲੋਂ 10% ਮਹਿੰਗੀ, ਲਊ ਕੌਣ? ਇਸ ਕਰਕੇ ਇੰਡਸਟਰੀ ਵਾਇਬਲ ਨਹੀਂ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇੱਥੇ ਪਹੁੰਚਿਆ ਮੇਰੇ ਵੀਰਾਂ ਦਾ, ਹਰ ਇੱਕ ਵਰਕਰ ਦਾ ਤਹਿ ਦਿਲੋਂ ਧੰਨਵਾਦ ਆ ਵੀਰੋ, ਕੱਲੇ ਕੱਲੇ ਵਰਕਰ ਦਾ ਸਤਿਕਾਰ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਭਾਈ, ਸਾਹਮਣੇ ਦੇਖਿਓ।
ਅੱਜ ਸਾਡੇ ਲੋਕ ਸਭਾ ਹਲਕਾ ਦੇ ਉਮੀਦਵਾਰ ਅੰਮ੍ਰਿਤਸਰ ਦੇ ਅਨੀਲ ਜੋਸ਼ੀ ਜੀ, ਉਹਨਾਂ ਦੀ ਸ਼ੁਰੂਆਤ ਜਿਹੜੀ ਆ ਉਹ ਅਟਾਰੀ ਹਲਕੇ ਤੋਂ ਕੁਝ ਦਿਨ ਪਹਿਲਾਂ ਹੋਈ ਸੀ ਤੇ ਅਸੀਂ ਉਹ ਮੀਟਿੰਗਾਂ ਅੱਜ ਇੱਥੇ ਪਿੰਡ ਬਹੋੜੁ ਦੇ ਵਿੱਚ ਸਰਜੀਤ ਸਿੰਘ ਦੇ ਪੈਲੇਸ ਵਿੱਚ ਸਰਕਲ ਚੈਰਿਟੀ ਵਿੰਗ ਦੀ ਅੱਜ ਮੀਟਿੰਗ ਸੀ, ਉਹ 'ਚ ਭਾਰੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਸੰਗਤਾਂ ਜਿਹੜੀਆਂ ਪਹੁੰਚੀਆਂ ਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੇ ਵਰਕਰਾਂ ਨੂੰ ਹਿੰਮਤ ਬਲ ਬਖਸ਼ਣ, ਸਿਰ ਜੋੜ ਕੇ ਕੰਮ ਕਰਨ ਤੇ ਤਾਂ ਇੱਕ ਇਤਿਹਾਸ ਜਿਹੜਾ ਸਿਰਜਿਆ ਜਾਵੇ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਕਿ ਗੁਰੂ ਰਾਮਦਾਸ ਦੀ ਨਗਰੀ ਦਾ ਇੱਕ ਸੇਵਾਦਾਰ ਚੁਣਨ ਵਾਸਤੇ ਸਾਰੇ ਨਗਰ ਜਿਹੜੇ ਆ, ਸਾਰੇ ਪਿੰਡ ਜਿਹੜੇ ਆ, ਉਹ ਸੇਵਾਦਾਰ ਚੁਣਨ ਵਾਸਤੇ ਜਾ ਰਹੇ ਆ ਕਿ ਗੁਰੂ ਸਾਹਿਬ ਦੀ ਨਗਰੀ ਦਾ ਸੇਵਾਦਾਰ ਬਣ ਕੇ ਉੱਥੇ ਦਿੱਲੀ ਦੇ ਵਿੱਚ ਜਿਹੜੇ ਇੱਥੋਂ ਦੇ ਮਸਲੇ ਨੇ ਪੰਜਾਬ ਦੇ ਜਾਂ ਬਾਰਡਰ ਦੇ, ਕਿਸਾਨੀ ਦੇ, ਮਜ਼ਦੂਰਾਂ ਦੇ, ਵਪਾਰੀ ਦੇ, ਮੁਲਾਜ਼ਮ ਦੇ, ਉਹ ਜਾ ਕੇ ਉਠਾ ਸਕੇ, ਕਿਉਂਕਿ ਆਪਣਾ ਲੋਕਲ ਇੱਥੇ ਉਮੀਦਵਾਰ ਆ, ਪਿੰਡਾਂ ਦਾ ਉਹਨਾਂ ਜੰਮਪਲ ਆ, ਘੁਲਿਆ ਮਿਲਿਆ ਸਾਰਿਆਂ ਦੇ ਨਾਲ। ਇਸ ਲਈ ਭਾਰੀ ਸੰਗਤਾਂ ਦੇ ਉਤਸ਼ਾਹ ਆ ਵੀ ਪਹਿਲੀ ਵਾਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਅੰਮ੍ਰਿਤਸਰ ਤੋਂ ਤੱਕੜੀ ਚੋਣ ਨਿਸ਼ਾਨ 'ਤੇ ਜਿਹੜਾ ਉਹ ਲੜ ਰਿਹਾ। ਬਹੁਤ ਭਾਰੀ ਬਹੁਮਤ ਦੇ ਨਾਲ ਜੋਸ਼ੀ ਸਾਹਿਬ ਇੱਥੋਂ ਜਿੱਤ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਉਤਸ਼ਾਹ ਤੁਸੀਂ ਵੇਖਿਆ ਹੀ ਹੈ, ਕਹਿਣਾ ਮੈਂ ਕੀ ਕਹਿਣਾ, ਲੋਕ ਇੱਕ ਇੱਕ ਰੋਮ ਰੋਮ ਬੋਲਦਾ ਪਿਆ ਲੋਕਾਂ ਦਾ, ਇੰਨਾ ਕੁ ਉਤਸ਼ਾਹ ਵਾ। ਮੈਂ ਤਾਂ ਇਹੀ ਕਿਹਾ ਵੀ 1.5 ਮਹੀਨਾ ਇਹਨੂੰ ਉਤਸ਼ਾਹ ਨੂੰ ਘੱਟ ਨਾ ਹੋਣ ਦਿਓ, ਕਰੰਟ ਵਧਾ ਲਿਓ, ਘਟਾਇਓ ਨਾ। ਤੇ ਇਹ ਆ ਵੀ ਇਹ ਟੈਂਪਰਾਮੈਂਟ ਜਿਹੜਾ ਵਾ ਇਹ ਜਿੱਤ ਵਾਲਾ, ਇਹ ਜਿੱਤ ਵਾਲਾ, ਇੰਨਾ ਉਤਸ਼ਾਹ ਵਾ, ਹਰ ਬੰਦਾ ਜਿਹੜਾ ਵਾ ਉਹ ਪੂਰਾ ਜੋਸ਼ 'ਚ ਆ, ਪੂਰਾ ਕੰਮ ਕਰਨ ਨੂੰ ਰਾਤ ਦਿਨ ਤਿਆਰ ਆ ਤੇ ਫਤਿਹ ਕਰਨ ਨੂੰ ਤਿਆਰ ਆ।
ਹਰਜੀਤ ਸਿੰਘ, ਪਿੰਡ ਬਹੋੜੁ, ਬਲਾਕ ਸੰਮਤੀ ਮੈਂਬਰ। ਸਾਰਿਆਂ ਨੂੰ ਅਪੀਲ ਕਰਦਾ ਕਿ ਸਰਦਾਰ ਅਨੀਲ ਜੋਸ਼ੀ ਜੀ ਨੂੰ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਆ। ਸੋ ਉਹ ਬਹੁਤ ਹੀ ਅੱਛੇ ਇਨਸਾਨ ਨੇ ਜੋ ਲੋਕਾਂ 'ਚੋਂ ਸ਼ੁਰੂ ਤੋਂ ਵਿਚਰਦੇ ਰਹੇ ਨੇ, ਇੱਕ ਬੜੇ ਵਧੀਆ ਇਨਸਾਨ ਨੇ, ਸਾਰਿਆਂ ਦੇ ਵਿੱਚ ਵਿਚਰਨ ਵਾਲੇ ਨੇ ਤੇ ਕੰਮਾਂ ਨੂੰ ਪਹਿਲ ਦੇ ਆਧਾਰ 'ਤੇ ਕਰਨ ਵਾਲੇ ਆ। ਤੇ ਆਪਾਂ ਤਗੜੇ ਹੋ ਕੇ ਉਹਨਾਂ ਨੂੰ ਜਿਤਾਈਏ ਤੇ ਵੋਟਾਂ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ ਜੀ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ?
ਬਹੁਤ ਜ਼ਿਆਦਾ ਜੀ। ਵੇਖੋ ਜੀ, ਉਤਸ਼ਾਹ ਜਿਹੜਾ ਸੀਗਾ ਨਾ ਅੱਜ ਤੇ ਲੋਕ ਇਸ ਤਰ੍ਹਾਂ, ਇੱਕ ਇਹ ਮੀਟਿੰਗ ਸੀਗੀ ਆਮ ਪਿੰਡਾਂ ਦੀ, ਜਿੱਦਾਂ ਮੰਨ ਲਓ 4-5 ਪਿੰਡ ਸੀਗੇ, ਇਹਨਾਂ ਦੀ ਮੀਟਿੰਗ ਸੀ ਮੋਹਤਬਰਾਂ ਦੀ, ਪਰ ਇਹ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ, ਜਿੱਥੇ 800-900 ਕੁਰਸੀ ਲੱਗੀ ਹੋਈ ਸੀ, ਜਿੱਥੇ ਜੋਸ਼ੀ ਸਾਹਿਬ ਵੇਖ ਕੇ ਬੜੇ ਹੈਰਾਨ ਹੋਏ ਵੀ ਵੇਖੋ ਦੁਨੀਆ ਦਾ ਇੱਕਦਮ ਪਲਟ ਜਿਹੜਾ ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕੀਤੇ ਸੀ। ਅਨੀਲ ਜੋਸ਼ੀ ਨੂੰ ਅੱਗੇ ਲਾਇਆ ਜਾਵੇ। ਸੋ ਸਾਰਿਆਂ ਦਾ ਬੇਨਤੀ ਕਰਦਾ ਵਾਂ ਵੀ ਸਾਰੇ ਤਗੜੇ ਹੋ ਕੇ ਉਹਨੂੰ ਵੋਟਾਂ ਪਾਓ। ਚੋਣ ਨਿਸ਼ਾਨ ਤੱਕੜੀ ਆ, ਐਤਕੀ ਪਹਿਲੀ ਵਾਰੀ ਹੋਇਆ ਵਾ ਕਿ ਤੱਕੜੀ ਚੋਣ ਨਿਸ਼ਾਨ ਮਿਲਿਆ ਸਾਨੂੰ। ਅਸੀਂ ਸਾਰੇ ਤਗੜੇ ਹੋ ਕੇ ਅਕਾਲੀ ਦਲ ਨੂੰ ਵੋਟ ਪਾਈਏ ਤੇ ਉਹਨਾਂ ਨੂੰ ਜਿਤਾਈਏ ਤੇ MP ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।